ਮੈਂ ਸੁਭਾਸ਼ ਚੰਦਰ ਅਮਰੋਹੀ, ਜਨਰਲ ਸੈਕਟਰੀ, ਪੰਜਾਬ ਕਾਂਗਰਸ ਕਮੇਟੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਵੇਲੇ 4 ਤਰੀਕ ਨੂੰ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਰਹੀ ਹੈ ਅਤੇ ਪੂਰੇ ਬਹੁਮਤ ਨਾਲ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਏਗੀ ਅਤੇ ਜਿਹੜੀਆਂ ਲੋਕਾਂ ਦੀਆਂ 10 ਸਾਲ ਤੋਂ ਜਿਹੜੀ ਪਰੇਸ਼ਾਨੀਆਂ ਆਉਂਦੀਆਂ, ਜਿਵੇਂ ਸਿਲੰਡਰ ਮਹਿੰਗਾ ਹੋ ਗਿਆ, ਮਹਿੰਗਾਈ ਹੋ ਗਈ, ਆਟਾ ਮਹਿੰਗਾ ਹੋ ਗਿਆ, ਮਤਲਬ ਕਿ ਹਰ ਚੀਜ਼ ਨੂੰ ਮਤਲਬ ਕਿ ਮਹਿੰਗਾ ਕਰਤਾ ਮੋਦੀ ਸਾਹਿਬ ਨੇ, ਤੇ ਉਹਦਾ ਮਤਲਬ ਕਿ ਨਿਪਟਾਰਾ ਕੀਤਾ ਜਾਏਗਾ। ਤੇ ਬਾਕੀ ਦੂਜੀ ਗੱਲ ਹੈ, ਗੁਰਜੀਤ ਸਿੰਘ ਔਜਲਾ ਵੀ ਅੰਮ੍ਰਿਤਸਰ ਤੋਂ ਆਪਣੀ ਹੈਟ੍ਰਿਕ ਪੂਰੀ ਕਰਨਗੇ ਤੇ ਭਾਰੀ ਬਹੁਮਤ ਨਾਲ ਮਤਲਬ ਜਿੱਤ ਹਾਸਲ ਕਰਨਗੇ, ਕਿਉਂਕਿ ਉਹਨਾਂ ਦੇ ਹਾਈਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਬਕਾ ਡਿਪਟੀ ਸੀਐਮ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਦੀ ਮਿਹਨਤ ਅਤੇ ਵਿਕਾਸ ਸੋਨੀ ਜੀ ਦੀ ਮਿਹਨਤ ਨਾਲ ਤੇ ਪੱਪੂ ਅੰਮ੍ਰਿਤਸਰ ਜ਼ਿਲ੍ਹੇ ਪ੍ਰਧਾਨ ਜਿਹੜੇ ਨੇ ਅਸ਼ਵਨੀ ਪੱਪੂ ਜੀ ਦੀ ਮਿਹਨਤ ਅਨੁਸਾਰ ਸਾਰੇ ਕਾਂਗਰਸ ਪਾਰਟੀਆਂ 'ਚ ਪੂਰਾ ਜ਼ੋਰ ਹੈ ਅਤੇ ਵਰਕਰਾਂ 'ਚ ਪੂਰਾ ਜ਼ੋਰ ਹੈ, ਜਿਹਦੇ ਕਰਕੇ ਮਤਲਬ ਕਿ ਇਹ ਸਰਕਾਰ ਕਾਂਗਰਸ ਦੀ, ਇਹਨੂੰ ਕੋਈ ਰੋਕ ਨਹੀਂ ਸਕਦਾ। ਸੈਂਟਰ ਦੇ ਵਿੱਚ ਸਰਕਾਰ 4 ਤਰੀਕ ਨੂੰ ਬਣਨੀ ਬਣਨੀ। ਇਹ ਮਤਲਬ ਕਿ ਪਬਲਿਕ ਦੇ ਵਿੱਚ ਵੀ ਮਤਲਬ ਕਿ ਸਿਸਟਮ ਬਣਿਆ ਵੀ ਸਾਰਾ ਵੀ ਸਰਕਾਰ ਜਿਹੜੀ 4 ਤਰੀਕ ਨੂੰ ਕਾਂਗਰਸ ਦੀ ਬਣੇਗੀ, ਤਾਂ ਕਿ ਲੋਕਾਂ ਜਿਹੜੀਆਂ ਮੁਸ਼ਕਲਾਂ ਸਾਰੀਆਂ ਹੱਲ ਹੋਣਗੀਆਂ ਤੇ ਸੰਵਿਧਾਨ ਦੀ ਵੀ ਰੱਖਿਆ ਹੋਏਗੀ। ਕਿ ਬੀਜੇਪੀ ਦਾ ਪੱਤਾ ਹੁਣ ਕੱਟਿਆ ਗਿਆ ਤੇ ਉਹ ਮੋਦੀ ਸਾਹਿਬ ਕਹਿੰਦੇ ਨਾ, "मैं झोला छाप हूँ", तो ठीक है, अपना झोला उठाए तो अपने घर गुजरात को वापस जाए। ਜੈ ਹਿੰਦ, ਜੈ ਭਾਰਤ।